ਕੀ ਗੱਲ ਆ ਸ਼ੇਰਿਆ, ਕੀ ਲੈ ਜਾਣਾ ਦੁਨੀਆ ਤੋਂ? ਰੋਟੀ ਤਾਂ ਸਾਲੀ ਕੁੱਤਿਆਂ ਨੂੰ ਵੀ ਮਿਲੀ ਜਾਂਦੀ ਆ। ਵਧੀਆ ਦੋ ਪੈਗ ਲਾਓ ਤੜਕੀ, ਟੌਰ ਨਾਲ ਜਿਉ ਜ਼ਿੰਦਗੀ, ਹੂੰ। ਆਨੰਦ ਨੇ ਜ਼ਿੰਦਗੀ ਦੇ।
ਉਹ ਕੀ ਗੱਲ ਸ਼ੇਰਿਆ, ਤੜਕੀ ਕਿਵੇਂ ਅੱਜ?
ਉਹ ਆ ਜਾ, ਬਹਿ ਜਾ ਸੁੱਖਿਆ, ਬੈਠ ਯਾਰ,
ਤੂੰ ਤੜਕੀ ਅੱਜ ਕਿਵੇਂ ਵੱਢ ਲਾਈ ਬੈਠਾ ਹੈ? ਹੈਂ, ਤੜਕੀ ਕਿਵੇਂ ਅੱਜ ਵੱਢ ਲਾਈ ਬੈਠਾ ਹੈ?
ਬਹਿ ਜਾ, ਬਹਿ ਹੈਂ। ਉਹ ਯਾਰ ਆਪਾਂ ਨੇ ਕੀਤਾ ਤੀ ਇੱਕ ਸੌਦਾ,
ਕਾਹਦਾ ਕਾਹਦਾ ਸੌਦਾ ਕਰ ਲਿਆ?
ਮੁਰਗੀ ਲੈਤੀ ਸੀ ਯਾਰ ਪੰਜ।
ਕੀ ਤੋਂ ਲੈ ਲਈ ਮੁਰਗੀ?
ਉਹ ਮੁਰਗੀ ਲੈਤੀ ਤੀ ਯਾਰ, ਪੁੱਛ ਨਾ, ਘਾਟਾ ਪੈ ਗਿਆ ਤੂੰ।
ਅੱਛਾ।
ਲੈਤੀ ਸੀ ਉਹ ਪੰਜ ਸੌ ਦੀ, ਢਾਈ ਸੌ ਦੀ ਵਿਕੀ।
ਹੂੰ। ਇੰਨਾ ਘਾਟਾ ਪੈ ਗਿਆ?
ਹੋਰ ਯਾਰ
ਖਾਸਾ ਨੁਕਸਾਨ ਹੋ ਗਿਆ ਫਿਰ ਤਾਂ ਤੇਰਾ।
ਬਾਲਾ ਹੋ ਗਿਆ ਬਾਈ।
ਹੂੰ।
ਦੋ ਸੌ ਚਾਲੀ ਦੀ ਇਹ ਦਿੱਤੀ, ਦਸ ਦਾ ਆਇਆ ਜਰਦਾ।
ਦੋ ਸੌ ਚਾਲੀ ਦੀ ਬੋਤਲ ਇਹ ਵੀ ਖਾਸੀ ਮਹਿੰਗੀ ਕਰਤੀ ਹੁਣ।
ਦਸ। ਹੋਰ ਯਾਰ ਭਾਈ ਸੁੱਖਿਆ, ਹੋਰ ਯਾਰ ਸੁੱਖਿਆ, ਦਸ ਦਾ ਆਇਆ ਜਰਦਾ।
ਮਹਿੰਗੀ ਕਰਤੀ ਬੋਤਲ ਵੀ ਹੁਣ।
ਅੱਜ ਦਾ ਦਿਨ ਮੈਨੂੰ ਲੱਗਦਾ ਮਸਾਂ ਹੀ ਟੱਪੂਗਾ।
ਹੂੰ। ਅੱਛਾ, ਤੂੰ ਅੱਜ ਦਾ ਦਿਨ ਡੰਗ ਲਾ ਲਿਆ, ਮੁਰਗੀ ਵੇਚਤੀ ਤੈਂ।
ਹੂੰ, ਮੁਰਗੀ ਵੇਚਤੀ।
ਹੂੰ।
ਲਾ ਲਾ ਯਾਰ ਬਾਈ ਸੁੱਖੇ।
ਨਾ ਮੈਂ ਤਾਂ ਪੀਂਦਾ ਨਹੀਂ ਬਈ, ਆਪਾਂ ਤਾਂ ਛੱਡਤੀ ਤੀ, ਆਪਾਂ ਤਾਂ ਪੀਂਦੇ ਨਹੀਂ ਹੁਣ। ਇਹ ਤਾਂ ਕੰਮ ਬੰਦ ਕਰਤਾ ਤੀ, ਹੁਣ ਘਰੇ ਸਹੁੰ ਪਵਾਈ ਹੋਈ ਆ ਬਾਈ, ਆਪਣੇ ਜਗ੍ਹਾ ਬਣੀ ਹੋਈ ਆ ਬਾਬੇ।
ਉਹ ਕੁਛ ਨਹੀਂ ਹੁਣ। ਅੱਛਾ,
ਹੂੰ।
ਉਹ ਕੁਛ ਨਹੀਂ ਹੁੰਦਾ ਸੁੱਖਿਆ, ਲਾ ਲਾ।
ਨਾ ਮੈਂ ਤਾਂ ਲ- ਲ- ਲਾਉਂਦਾ ਨਹੀਂ, ਮੈਂ ਤਾਂ ਹੁਣ ਮੈਂ ਤਾਂ ਬੰਦ ਕਰਤੀ ਹੁਣ। ਹੂੰ।
ਤੇ ਪਤਲੀ ਜੀ ਕਰਕੇ ਲਾ ਲਾ, ਉਹ ਕੁਛ ਨਹੀਂ ਹੁੰਦਾ ਯਾਰ।
ਨਹੀਂ ਹੁਣ ਤਾਂ ਬੰਦ ਆ ਯਾਰ, ਮੈਂ ਪੀਂਦਾ ਨਹੀਂ ਬਾਈ ਇਹ।
ਉਹ ਕੁਛ ਨਹੀਂ ਹੁੰਦਾ ਸੁੱਖਿਆ, ਪਤਲੀ ਜੀ ਕਰਕੇ ਲਾ ਲਾ।
ਹੂੰ। ਪਾਲੀ ਤਾਂ ਨਹੀਂ ਪਾਲੀ?
ਨਹੀਂ, ਠੀਕ ਹੀ ਹੈ।
ਮੈਂ ਤਾਂ ਪੀਂਦਾ ਨਹੀਂ ਬਾਈ ਇਹ। ਕਿਵੇਂ ਆ ਬਾਈ, ਠੀਕ ਆ? ਹੈਂ,
ਇੱਕ ਨੰਬਰ।
ਇੱਕ ਨੰਬਰ ਆ ਜਾਵਾਂ ਆਪਣੇ।
ਲਾ ਲਾ, ਪਤਲੀ ਜੀ ਕਰਕੇ ਲਾ ਲਾ।
ਨਾ ਮੈਂ ਤਾਂ ਬਾਈ ਪੀਂਦਾ ਨਹੀਂ, ਮੈਂ ਤਾਂ ਪੀਂਦਾ ਨਹੀਂ, ਉਹ ਤਾਂ ਬੰਦ ਕਰੀ ਹੋਈ ਹੈ। ਆਪਣੇ ਵਾਲੀ ਪਿੰਡ ਵਾਲੀ ਤਾਂ ਨੀ ਲੱਗਦੀ ਯਾਰ ਇਹ। ਕਿੱਥੋਂ ਲਿਆਂਦੀ ਆ ਇਹ?
ਇਹ ਬਾਹਰੋਂ ਲਿਆਂਦੀ।
ਬਾਹਰੋਂ ਲਿਆਂਦੀ ਆ। ਹਮ, ਮੁਸ਼ਕ ਤਾਂ ਬੜੀ ਘੈਂਟ ਆਉਂਦੀ ਆ ਇਹਦੇ ਚੋਂ, ਸੋਹਣੀ ਆਉਂਦੀ ਆ ਹਨਾ।
ਹੂੰ ਹੂੰ।
ਹੂੰ। ਮੈਂ ਦੇਖਣਾ ਲਵਾਂ ਮਾੜੀ ਜੀ ਇੱਕ ਵਾਰੀ ਥੋੜੀ ਜੀ ਹਨਾ, ਮਾੜੀ ਜੀ ਹਨਾ ਬਸ ਦੇਖ ਲੈਣਾ।
ਪਤਲੀ ਜੀ ਕਰ ਲਾ ਸੁੱਖਿਆ, ਲਾ ਲਾ। ਲਾ ਲਾ, ਪਤਲੀ ਜੀ ਕਰਕੇ ਲਾ ਲਾ।
ਊਂ ਤਾਂ ਵਧੀਆ ਬਣਾਈ ਹੋਈ ਆ ਇਹ ਮੈਨੂੰ ਤਾਂ ਲੱਗਦਾ। ਇੱਧਰ ਦੀ ਤਾਂ ਬਾਈ ਲੱਗਦੀ ਨਹੀਂ ਹਨਾ।
ਹੂੰ
ਊਂ ਦੇਖ ਲੈ, ਤੇਰੇ ਕਹਿੰਦੇ ਪੀਣਾ ਨਹੀਂ, ਮੈਂ ਲਾਉਂਦਾ ਨਹੀਂ।
ਹੂੰ। ਕੋਈ ਨਾ ਮੇਰਾ ਭਰਾ ਯਾਰ।
ਹਾਂ ਮੇਰੀ ਬੰਦ ਆ, ਨਹੀਂ ਮੈਂ ਪੀਂਦਾ ਨਹੀਂ ਹੁਣ, ਮੈਂ ਇਹ ਛੱਡੀ ਹੋਈ ਆ ਖਾਸੇ ਟਾਈਮ ਦੀ। ਮੈਂ ਤੂੰ ਕਹਦਾ ਬਸ ਇਹ ਆਹ ਦੇਖ ਲੈ ਤੇਰੇ ਸਾਹਮਣੇ, ਬਸ ਬਸ ਇੰਨੀ ਕੁ ਚੱਕ ਬਸ, ਠੀਕ ਆ। ਉਹ ਵੀ ਤੇਰਾ ਕਰਕੇ। ਇਹ ਆਹ ਚੱਕ।
ਕੋਈ ਨਹੀਂ ਸੁੱਖਿਆ, ਡੁੱਲ ਨਾ ਜਾਵੇ, ਠੀਕ ਕਰਕੇ ਧਰ ਦੇ।
ਹੂੰ। ਕਿੰਨੀ ਕੁ ਤੇਜ਼ ਆ?
ਨਹੀਂ, ਪੂਰੀ ਵਧੀਆ ਲਾ ਕੇ ਦੇ, ਪੂਰੀ ਇੱਕ ਨੰਬਰ।
ਵਧੀਆ ਬਣੀ ਹੋਈ ਆ। ਤੇਜ਼ ਤਾਂ ਨਹੀਂ ਬਾਹਲੀ, ਕਿਤੇ ਗੁੱਡੀਆਂ ਤਾਂ ਨਹੀਂ ਘੁਮਾਉਂਦੀ?
ਨਹੀਂ ਨਹੀਂ, ਜਮੇ ਨਹੀਂ।
ਵੇਖੀ ਕਿਤੇ ਹੋਰ ਛਿੱਤਰ ਪਵਾ ਦੇ ਘਰੋਂ।
ਨਹੀਂ ਨਹੀਂ।
ਜ਼ਿੰਦਗੀ ਦੇ ਇਹੀ ਨਜ਼ਾਰੇ ਆ, ਖਾਓ ਪੀਓ ਐਸ਼ ਕਰੋ।
ਭੁਜੀਆ ਨਹੀਂ ਹੈਗਾ?
ਭੁਜੀਆ ਸੁੱਖਿਆ ਭੁੱਲ ਗਿਆ ਯਾਰ, ਪੈਸੇ ਵੀ ਮੁੱਕ ਗਏ ਸੀ ਤੇ।
ਮੈਨੂੰ ਦੱਸ ਦਿੰਦਾ, ਮੈਂ ਲਿਆਉਂਦਾ। ਤੂੰ ਦੱਸਣਾ ਤੀ ਭੁਜੀਏ ਭਾਜੀ ਲਈ ਕੀ ਗੱਲ ਆ, ਤਾਂ ਮੈਂ ਲਿਆਉਂਦਾ। ਇੱਕ ਮਿੰਟ, ਉਹ ਬੰਦ ਕਰਦਾ, ਕਿਤੇ ਡੁੱਲੀ ਨਾ ਜਾਵੇ ਚੰਦਰੀ।
ਹੂੰ ਹੂੰ।
ਹੂੰ।
ਹਾਂ ਸੁੱਖਿਆ ਮਹਿੰਗੀ ਯਾਰ।
ਇੱਕ ਤੂੰ ਪਹਿਲਾਂ ਨਹੀਂ ਪੀਂਦਾ ਹੁੰਦਾ ਸੀ ਉਹ ਸੰਤਰੇ ਵਾਲੀ ਉਹ?
ਉਹ ਲਾਲ ਜੀ,
ਹਾਂ, ਲਾਲ ਜੀ ਉਹ।
ਉਹ ਮਾੜੀ ਆਉਣ ਲੱਗ ਗਈ ਫੜਿਆ।
ਮਾੜੀ ਆਉਣ ਲੱਗ ਗਈ। ਹੂੰ।
ਉਹ ਇੱਕ ਉਹ ਲੀਵਰ ਖਰਾਬ ਕਰਤਾ ਉਹਨੇ ਮੇਰਾ।
ਲੀਵਰ, ਉਹ ਗੋਲੀਆਂ ਗਾਲੀਆਂ ਜੀਆਂ ਉਹ ਚੋਂ ਖਾਸਾ ਕੁਛ ਮਿਕਸ ਜਿਹਾ ਕਰਨ ਲੱਗ ਗਏ ਹੁਣ।
ਹਾਂ, ਖਾਸਾ ਕੁਛ ਪਾਉਣ ਲੱਗ ਗਏ।
ਹੂੰ, ਉਹ ਸਵਾਦ ਨਹੀਂ ਦਿੰਦੀ, ਸਰੂਰ ਨਹੀਂ ਰਹਿੰਦਾ ਉਹਦੇ ਚ ਪਹਿਲਾਂ ਵਾਲਾ।
ਬਹਿ ਜਾ ਤਾਂ, ਬਹਿ ਜਾ, ਥੱਲੇ ਕਾਹਨੂੰ ਬੈਠਾ,
ਬਸ ਬੈਠੇ ਬਾਈ, ਨਾ ਬਾਈ ਕੋਈ ਨਹੀਂ, ਬੈਠਿਆ ਬਾਈ ਇੱਥੇ, ਇੱਕੋ ਗੱਲ ਆ, ਬੈਠੇ ਆਪਾਂ ਤਾਂ ਨਾ ਕੋਈ ਨਹੀਂ ਬਾਈ, ਬੈਠਿਆ ਮੈਂ।
ਆਪਣਾ ਘਰ ਆ, ਬਹਿ ਜਾ।
ਹੋਰ ਤੂੰ ਤਾਂ- ਕੀ ਗੱਲਬਾਤ ਬਣ ਗਈ ਫਿਰ ਹੁਣ? ਕੀ ਕੰਮ ਕਰਦਾ, ਕੋਈ ਸੋਚਿਆ ਕੁਛ ਅੱਗੇ ਕੀ ਕਰਨਾ?
ਕੰਮ ਮੈਂ ਸੋਚਿਆ ਵੀ ਇੱਕ ਆਂਡਾ ਲਿਆਉਣਾ,
ਇੱਕ ਆਂਡਾ ਲਿਆਉਣਾ ਬਾਈ? ਅੱਛਾ,
ਉਹ 'ਚੋਂ ਮੁਰਗੀ ਕਢਾਉਣੀ ਆ ਅਤੇ ਫਿਰ ਉਹ ਗਾਹਾਂ ਆਂਡੇ ਦੇਊ।
ਠੀਕ ਆ। ਜੇ ਅੰਡੇ ਚੋਂ ਬਾਈ ਮੁਰਗੀ ਨਾ ਨਿਕਲੀ, ਜੇ ਮੁਰਗਾ ਨਿਕਲਿਆ ਫਿਰ ਫਿਰ ਕੀ ਕਰਾਂਗੇ?
ਫਿਰ ਆਪਾਂ ਸੁੱਖਿਆ ਉਹਨੂੰ ਵੇਚ ਕੇ ਦੁਬਾਰੇ ਦੋ ਆਂਡੇ ਲਿਆਵਾਂਗੇ,
ਹੂੰ। ਦੋ ਅੰਡੇ ਲਿਆਵਾਂਗੇ ਫੇਰ।
ਇੱਕ 'ਚੋਂ ਮੁਰਗੀ ਨਿਕਲੂ, ਇੱਕ 'ਚੋਂ ਮੁਰਗਾ।
ਹੂੰ, ਠੀਕ ਆ।
ਫਿਰ ਉਹ ਰਲ ਕੇ ਵੀਹ ਆਂਡੇ ਦੇਣਗੇ।
ਅੱਛਾ।
ਫਿਰ ਵੀਹ ਬੱਚੇ ਕਢਾ ਕੇ ਫਿਰ ਗਾਹਾਂ ਫੇਰ ਆਂਡੇ ਲੈ ਕੇ ਫੇਰ ਬੱਚੇ ਕਢਾ ਕੇ ਆਪਾਂ ਨੇ ਸੌ ਮੁਰਗੀ ਕਰ ਲੈਣੀ।
ਹੂੰ। ਸੌ ਮੁਰਗੀ ਹੋ ਜੂ ਫਿਰ ਤਾਂ ਬਣ ਗਿਆ ਕੰਮ ਬਾਈ, ਫਿਰ ਤਾਂ ਲੈ ਲਿਆ ਕੰਮ ਫਿਰ ਤਾਂ ਆਪਾਂ। ਤੂੰ ਲਾ ਲਾ ਸਾਹਿਬ ਵੀ ਸੌ ਮੁਰਗੀ ਹੋ ਗਈ ਸਾਲੀ, ਇਹ ਸੌ ਮੁਰਗੀ, ਇੱਕ ਮੁਰਗੀ ਦਾ ਅੰਡਾ ਵਿਕੂਗਾ ਦਸ ਰੁਪਈਆਂ ਦੇ ਹਿਸਾਬ ਨਾਲ ਵੀ ਦਸ ਹਜ਼ਾਰ ਰੁਪਈਆ ਤਾਂ ਵੱਟ ਤੇ ਪਿਆ ਦਿਨ ਦਾ, ਆਪਾਂ ਤਾਂ ਵਧੀਆ ਕਮਾਈ ਹੋ ਬਾਈ ਫਿਰ ਤਾਂ।
ਹਾਂ,
ਲੋਟ ਕੰਮ ਤਾਂ ਨਹੀਂ ਮਾੜਾ ਯਾਰ।
ਵਾਧੂ ਕਮਾਈ ਹੋਊ ਬਾਈ, ਬਹੁਤ ਕਮਾਈ।
ਹੂੰ। ਹਾਂ, ਦੇਖ ਲਾਂਗੇ, ਕੋਈ ਨਹੀਂ, ਉਹ ਜਿਵੇਂ ਬਣੂ ਕੋਈ ਹਿਸਾਬ ਕਿਤਾਬ।
ਹੂੰ।
ਮੈਂ ਮਾੜਾ ਜਿਹਾ ਇੱਕ ਹੋਰ ਲਾ ਮਾੜਾ ਜਿਹਾ ਫਿਰ, ਬਾਹਲਾ ਨਹੀਂ ਮੈਂ ਲਾਉਂਦਾ ਨਹੀਂ ਬਾਹਲਾ ਤਾਂ ਮੈਂ।
ਲਾ ਲਾ ਸੁੱਖਿਆ, ਲਾ ਲਾ। ਨਹੀਂ ਕੋਈ ਲਾ ਲਾ ਲਾ।
ਹਾਂ, ਮਾੜਾ ਜੀ ਬਸ, ਥੋੜਾ ਜੀ ਪੀਊ ਬਸ, ਇੰਨੀ ਕਾ ਦੇਖ ਤੇਰੇ ਸਾਹਮਣੇ ਪਾਉਂ ਤਾਂ ਦੇਖ ਪਹਿਲਾਂ ਵੀ ਹੂੰ, ਇੱਕ ਪੈਗ ਹੀ ਹੋਇਆ ਹਲੇ ਤਾਂ ਮੇਰਾ, ਗਿਣੀ ਜਾਂਦਾ ਤੂੰ।
ਹੂੰ। ਕੋਈ ਨਾ ਸੁੱਖਿਆ, ਕੋਈ ਨਾ ਸੁੱਖਿਆ, ਕੋਈ ਨਾ ਬਾਈ, ਗਿਣਦਾ ਨਹੀਂ ਹੈਗਾ।
ਹੂੰ। ਆਹ ਦੇ ਬਸ ਇੰਨੀ ਕੁ, ਇਦੋਂ ਵੱਧ ਨਹੀਂ ਪਾਉਂਦਾ। ਲੈ ਚੱਕ ਆਹ ਤੇਰੀ ਉਵੇਂ ਦੀ ਉਵੇਂ ਅੱਧੀ ਬੋਤਲ ਪਈ ਆ, ਖੜ ਜਾ।
ਕੋਈ ਨਾ ਬਾਈ, ਕੋਈ ਨਾ,
ਨਾ ਐ ਨਹੀਂ, ਐ ਨਹੀਂ, ਐ ਨਹੀਂ, ਇੱਕ ਮਿੰਟ ਯਾਰ, ਲੋਟ ਕਰਕੇ ਧਰਾਂਗੇ। ਜੇ ਡੁੱਲ ਗਈ ਫਿਰ ਕੀ, ਕਿੱਥੋਂ ਦੇ ਰਹਿ ਗਏ ਆਪਾਂ? ਹੂੰ।
ਫੇਰ ਔਖਾ ਹੋ ਜੂ ਬਾਈ ਸੁੱਖਿਆ।
ਡੁੱਲ ਗਈ ਜੇ ਹੂੰ, ਫਿਰ ਕਿੱਥੋਂ ਦੇ ਰਹਿ ਗਏ?
ਹਾਂ ਇਹ ਤਾਂ ਹੈ ਬਾਈ। ਬਾਈ ਲਾ ਲਈ ਬਾਈ।
ਸਾਲੇ ਸੌਣ ਲੱਗੇ, ਬਾਹਲੀ ਯਾਦ ਆਉਂਦੀ ਆ ਭੁਜੇ ਦੀ ਓਏ ਬਾਈ। ਜੇ ਭੁਜਿਆ ਹੁੰਦਾ ਨਾ।
ਮੈਨੂੰ ਵੀ ਲੱਗਿਆ ਵੀ ਕਿਸੇ ਚੀਜ਼ ਦੀ ਘਾਟ ਹੈ,
ਘਾਟ ਹੈਗੀ ਬਈ ਮੁਰ ਭੁਜੇ ਦੀ ਬਾ- ਹੈਗੀ ਘਾਟ ਯਾਰ ਭੁਜਿਆ
ਕੋਈ ਚੀਜ਼ ਦੀ ਘਾਟ ਆ। ਕੋਈ ਜਵਾਕ ਜਵੂਕ ਜਿਹਾ ਨਹੀਂ ਹੈਗਾ ਇੱਥੇ, ਮੰਗਾ ਲੈਂਦੇ।
ਨਾ। ਹੁਣ ਹੁਣ ਨੀ ਜਵਾਕ ਵੀ ਬਾਗੇ ਹੋਣਗੇ ਸਾਰੇ, ਆਪਣੇ ਸਕੂਲ ਬਾਗੇ ਹੋਣਗੇ।
ਹਾਂ ਸਕੂਲ ਗਿਆ, ਆਪਣੇ ਘਰੇ ਤਾਂ ਤੈਨੂੰ ਪਤਾ ਜੇ ਹੈ ਹੀ ਨਹੀਂ ਕੋਈ।
ਹੂੰ। ਰਹਿੰਦੇ ਨੀ ਜਵਾਕ ਕਿੱਥੇ ਖੜਦੇ ਨੇ ਘਰੇ ਅੱਜ ਕੱਲ, ਆਖੀ ਨੀ ਲੱਗਦੇ ਜਵਾਕ ਹੁਣ ਦੇ ਜਵਾਕ।
ਹੂੰ ਹੂੰ। ਤਾਂ ਹਾਂ ਬਹਿ ਸੁੱਖੇ, ਤਾਂ ਹਾਂ ਬਹਿ ਜਾਣਾ ਬੈੱਡ
ਲੈ ਬੈਠ ਬਾਈ, ਇੱਥੇ ਬੈਠੂ ਮੈਂ ਹੁਣ ਤੇਰੇ ਕੋਲੇ, ਇੱਥੋਂ ਉੱਠਦਾ ਨਹੀਂ ਬਾਈ ਹੁਣ ਮੈਂ, ਇੱਥੇ ਹੀ ਬਹਿ ਗਿਆ ਮੈਂ ਤੇਰੇ ਕੋਲੇ।
ਫਿਰ।
ਕੰਮ ਕਰਾਂਗੇ ਆਪਾਂ, ਉਹ ਮੁਰਗੀਆਂ ਵਾਲਾ ਬਿਜ਼ਨਸ ਤੋਰਾਂਗੇ ਵੱਡਾ, ਗਾਹਾਂ ਲੈ ਕੇ ਜਾਵਾਂਗੇ ਮੁਰਗੀਆਂ ਵਾਲਾ ਕੰਮ ਆਪਾਂ ਬਾਈ।
ਹਾਂ
ਹੂੰ।
ਤੂੰ
ਆਪਾਂ ਤੇਰੇ ਨਾਲ ਆ, ਫੱਟੇ ਚੱਕ ਦਾਂਗੇ ਯਾਰ।
ਤੂੰ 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 ਵੀ ਮੇਰੇ ਨਾਲ ਲੱਗ ਜਾਈ ਕੰਮ 'ਚ।
ਹੂੰ ਹੂੰ ਬਸ ਪਤਾ ਹੀ ਆ ਫਿਰ।
ਸੁੱਖਿਆ, ਤੂੰ ਗਾਉਂਦਾ ਵੀ ਰਿਹਾ ਛੋਟਾ ਹੁੰਦਾ, ਲੈ ਕੋਈ ਗੀਤ ਸੁਣਾ ਦੇ ਅੱਜ ਫਿਰ।
ਗੀਤ ਤੈਨੂੰ ਸੁਣਾ ਦੇਣਾ ਬਈ ਮੈਂ। ਲਾ ਲਾ ਮਾੜੀ ਜੀ ਇੱਕ ਥੋੜੀ ਜਿਹੀ ਲਾ ਲਾ ਇੱਕ ਪੈਗ।
ਲਾ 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 ਬਾਈ, ਲਾ ਲਾ ਲਾ।
ਹੂੰ ਇੱਕ ਕਿੰਨੀ ਕੁ ਰਹਿ ਗਈ ਹੁਣ ਤਾਂ ਦੇਖ ਨਾ, ਤੂੰ ਲਾਉਣੀ ਆ, ਤੂੰ ਲਾ ਲਾ ਆਉਂਦਾ।
ਕੋਈ ਨਾ ਲਾ। ਨਹੀਂ, ਲਾ ਲਾ ਵੱਡੇ ਭਾਈ, ਲਾ ਲਾ ਲਾ।
ਹੂੰ ਐਂ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ।
ਮੈਨੂੰ ਥੋੜੀ ਜਿਹੀ ਛੱਡ ਦੇ।
ਹੁਣ ਤਾਂ ਬਈ ਪਾ ਲਈ ਸਾਰੀ ਦਵਾਈ,
ਵਿੱਚੋਂ ਥੋੜੀ ਕੁ ਛੱਡ।
ਸਾਰੀ ਪਾ ਲਈ ਹੁਣ ਤਾਂ। ਹੂੰ ਇੱਥੇ ਧਰ ਦੇ, ਚੱਕ ਖਾਲੀ ਕਰਕੇ ਕਹਿੰਦਾ ਮੰਜੀ ਤੇ ਤੇਰੇ ਧਰ ਦੇਣਗੇ।
ਚੱਲ। ਇਹ ਤੇ
ਹੂੰ ਉੱਤੇ ਧਰ ਦੇਣਗੇ ਖਾਲੀ ਕਰਕੇ।
ਹੂੰ।
ਸੌਂ ਲੱਗੇ ਬਈ, ਬਾਹਲੀ ਯਾਦ ਆਈ ਜਾਂਦੀ ਆ ਭੁਜੀਏ ਦੀ ਓਏ।
ਬਾਈ।
ਲੈ ਸੁਣਾਵਾਂ ਤੈਨੂੰ ਗਾਣਾ ਇੱਕ ਮੈਂ ਹੁਣ?
ਹਾਂ, ਗੀਤ ਸੁਣਾ ਦੇ ਬਾਈ।
ਗਾਣਾ ਤੈਨੂੰ ਗੀਤ ਲਾ ਵੀ ਤਾਂ ਸੁਣਾਵਾਂ ਇੱਕ ਤੈਨੂੰ?
ਹਾਂ, ਉਹ ਲਾ ਵੀਰੇ ਦਾ ਗਾਉਂਦਾ, ਉਹ ਸੁਣਾ ਦੇ।
ਮਿੱਠੀ ਜੀ ਮੈਨੂੰ ਗਲ ਬੱਕੜੀ ਪਾ ਕੇ, ਮੈਨੂੰ ਲਾਰਾ ਲਾ ਕੇ ਤੁਰ ਗਿਆ ਵੇ, ਮਹੀਨੇ ਕੁ ਤੱਕ ਆਜੂ, ਸੀਨਾ ਸੜ ਗਿਆ ਸੁਣ ਕੇ ਵੇ।
ਦੇ ਸੋਹਣਾ ਗਾਉਣਾ ਸੁੱਖਿਆ, ਸੋਹਣਾ ਗਾਉਣਾ ਤੂੰ।
ਮੈਂ ਖੜੀ ਅੱਡੇ ਤੇ ਰਹਿ ਗਈ, ਤੂੰ ਤੁਰ ਗਿਆ ਗੱਡੀ ਚੜ ਕੇ ਵੇ। ਮੈਂ ਖੜੀ ਸਟੇਸ਼ਨ ਤੇ ਰਹਿ ਗਈ, ਤੂੰ ਤੁਰ ਗਿਆ ਗੱਡੀ ਚੜ ਕੇ। ਮੈਨੂੰ ਲੱਗਦਾ ਤੁਰ ਗਿਆ, ਓਏ ਜਾਣਾ ਪਊ। ਚੱਲ ਕੋਈ ਨੀ, ਲੈ ਗਿਆ ਅੱਜ ਦਾ।